ਮਿਲੰਤ ਜਮ ਤਰਾਸ ਮਿਟਾਈ। ik ardaas bhaat keerat kee ਗੁਰ ਰਾਮਦਾਸ ਰਾਖਹੁ ਸਰਣਾਈ। ਭੱਟ ਉਹਨਾਂ ਦੀ ਅੱਲ ਹੀ, ਕੀਰਤ ਉਹਦਾ ਨਾਂ ਹੀ। ਉਹਨਾਂ ਆਖਿਆ ਇੱਕ ਪੰਥ, ਪੰਥ ਕਹਿੰਦੇ ਰਸਤੇ ਨੂੰ, ਸੰਗਤ ਜੀ ਇੱਕ ਵਧੀਆ ਰਸਤਾ ਜੇ ਗੁਰੂ ਦੇ ਚਰਨਾਂ ਨਾਲ ਜੁੜਨਾ, ਗੁਰੂ ਦੇ ਅੰਮ੍ਰਿਤ ਬਾਣੀ ਨਾਲ ਜੁੜਨਾ, ਇਹ ਉੱਤਮ ਪੰਥ। ਪੰਥ ਕਹਿੰਦੇ ਰਸਤੇ ਨੂੰ, ਵਧੀਆ ਰਸਤਾ ਜੇ ਜਿਹੜੇ ਚੱਲ ਕੇ ਸਾਡਾ ਜਨਮ ਮਰਨ ਕੱਟਿਆ ਗਿਆ, ਜਮਾਂ ਦੀ ਤਰਾਸ ਤੋਂ ਬਚ ਗਏ, ਔਗਣਾਂ ਦੇ ਭਰੇ ਹੋਏ ਹਾਂ, ਬੜਾ ਥਾਂ ਗਏ ਗੱਲ ਨਾ ਬਣੀ, ਪਰ ਗੁਰੂ ਦੇ ਦਰਸ਼ਨ ਕੀਤੇ ਸਾਰੇ ਕਾਰਜ ਰਾਸ ਆ ਗਏ ਦਰਸ਼ਨ ਕੀਤਿਆਂ ਹੀ। ਐਸੇ ਦੀਨ ਦੁਨੀਆ ਦੇ ਮਾਲਕ ਗੁਰੂ ਅੰਗਦ ਦੇਵ ਪਾਤਸ਼ਾਹ ਜਦੋਂ ਬਾਹਰ ਆਉਂਦੇ ਸੀ, ਉਹਨਾਂ ਦਰਸ਼ਨ ਕਰਨੇ ਤੇ ਸਾਰੇ ਤੰਦਰੁਸਤ ਹੋ ਕੇ ਘਰਾਂ ਨੂੰ ਚਲੇ ਜਾਣਾ। ਤੇ ਤਾਂ ਹੀ ਭੱਟ ਸਾਹਿਬਾਂ ਨੇ ਲਿਖਿਆ gurbani ਵਿੱਚ, ਉਹਨਾਂ 11 ਭੱਟਾਂ ਦੇ ਵਿੱਚੋਂ ਇੱਕ ਭੱਟ ਨੇ ਆਪਣੀ ਰਸਨਾ ਨੂੰ ਪਵਿੱਤਰ ਕਰਦਿਆਂ ਹੋਇਆਂ ਇਹ ਬਚਨ ਕੀਤੇ ਆ, ਅਮੈ ਦ੍ਰਿਸ਼ਟ ਸੁਭ ਕਰੇ ਹਰੇ ਅਗ ਪਾਪ ਸਗਲ ਮਲ, ਕਾਮ ਕਰੋਧ ਅਰ ਲੋਭ ਮੋਹ ਵਸ ਕਰੇ ਸਭੇ ਬਲ।
ਬਲ।
ਭੱਟ ਸਾਹਿਬ ਆਂਦੇ ਆ ਗੁਰੂ ਜੀ ਦੇ ਅੰਮ੍ਰਿਤ ਦ੍ਰਿਸ਼ਟੀ ਦੇ ਵਿੱਚ ਇੰਨੀਆਂ ਬਰਕਤਾਂ ਨੇ, ਜਿਹਦੇ ਤੇ ਗੁਰੂ ਦੀ ਅੰਮ੍ਰਿਤ ਦ੍ਰਿਸ਼ਟੀ ਪੈ ਜਾਂਦੀ ਸੀ ਉਹਦੇ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਸੀ। ਕਿੱਡੀ ਸੋਹਣੀ ਮਰਜ਼ਾਦਾ ਬਣਾ ਕੇ ਦਿੱਤੀ ਗੁਰੂ ਸਾਹਿਬਾਂ ਨੇ ਆਪਾਂ ਨੂੰ। ਅੰਮ੍ਰਿਤ ਵੇਲੇ ਉੱਠੋ, ਗੁਰੂ ਦੇ ਦਰਸ਼ਨ ਕਰੋ। ਜਦੋਂ ਮਹਾਰਾਜ ਦਾ ਪ੍ਰਕਾਸ਼ ਦਾ ਸਮਾਂ ਹੋਵੇ ਨਾ, ਉਦੋਂ ਜ਼ਰੂਰ ਜਾ ਕੇ ਦਰਸ਼ਨ ਕਰਿਆ ਕਰੋ, ਗੁਰੂ ਜੀ ਦੇ ਦਰਸ਼ਨ, ਪ੍ਰਕਾਸ਼ ਦੀ ਸੇਵਾ ਵਿੱਚ ਹਾਜ਼ਰ ਹੋਇਆ ਕਰੋ। ਜਿਸ ਤਰ੍ਹਾਂ ਹਰਿਮੰਦਰ ਸਾਹਿਬ ਵੇਖਿਆ ਨਾ, ਕਿਸ ਤਰ੍ਹਾਂ ਸੰਗਤਾਂ ਹੱਥ ਜੋੜ ਕੇ ਖਲੋਤੀਆਂ ਹੁੰਦੀਆਂ। ਹੁਣ ਆਪਾਂ ਸਾਰੇ ਤੇ ਉੱਥੇ ਜਾ ਨਹੀਂ ਸਕਦੇ, ਪਰ ਆਪੋ ਆਪਣੇ ਨਗਰਾਂ 'ਚ, ਇਲਾਕੇ 'ਚ, ਜਿੱਥੇ ਜਿੱਥੇ ਆਪਾਂ ਰਹਿੰਦੇ ਗੁਰਦੁਆਰੇ ਤੇ ਬਣੇ ਹੀ ਹਨ। ਕੋਸ਼ਿਸ਼ ਕਰਿਆ ਕਰੋ ਗੁਰਮੁਖੋ ਪਿਆਰੇ, ਅੰਮ੍ਰਿਤ ਵੇਲੇ ਜਦੋਂ ਦਰਸ਼ਨੀ ਪ੍ਰਕਾਸ਼ ਦਾ ਸਮਾਂ ਹੋਵੇ ਉਦੋਂ ਜ਼ਰੂਰ ਗੁਰੂ ਦੇ ਦਰਸ਼ਨ ਕਰਿਆ ਕਰੋ। ਬੜੀਆਂ ਬਰਕਤਾਂ ਨੇ ਗੁਰੂ ਜੀ ਦੇ ਦਰਸ਼ਨ ਕਰਨ ਦੇ ਨਾਲ, ਸੇਵਾ ਸਿਮਰਨ ਕਰਨ ਦੇ ਨਾਲ ਬੜਾ ਭਲਾ ਹੁੰਦਾ ਜੇ। ਤਗੜੇ ਹੋ ਕੇ ਗੁਰੂ ਨਾਲ ਜੁੜਿਆ ਕਰੋ। ਗੁਰੂ ਸਾਹਿਬ ਜੀ ਦੇ ਇਤਿਹਾਸ ਪੜ੍ਹ ਲਓ। ਦਸਵੇਂ ਪਾਤਸ਼ਾਹ ਜੀ ਤੱਕ ਮਹਾਰਾਜ ਜੀਆਂ ਨੇ ਅੰਮ੍ਰਿਤ ਵੇਲਾ ਨਹੀਂ ਗਵਾਇਆ, ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ ਉਹਨੇ। ਉਦੋਂ ਵੱਡਾ ਔਖਾ ਕੰਮ ਸਮਾਂ ਕਿਹੜਾ ਆ ਸਕਦਾ। ਕਲਗੀਧਰ ਪਾਤਸ਼ਾਹ ਜਦੋਂ ਕਿਲ੍ਹਾ ਛੱਡ ਕੇ ਅਨੰਦਪੁਰ ਸਾਹਿਬ ਦਾ ਤੇ ਜਾ ਰਹੇ ਸੀ, ਸਰਸਾ ਨਦੀ ਦੇ ਗਾੜੀ ਆਏ। ਜਦੋਂ ਸਰਸਾ ਨਦੀ ਤੇ ਪਹੁੰਚੇ ਤੇ ਗੁਰਮੁਖੋ ਪਿਆਰਿਓ ਅੰਮ੍ਰਿਤ ਵੇਲਾ ਹੋ ਗਿਆ। ਤੇ ਕਲਗੀਧਰ ਪਾਤਸ਼ਾਹ ਜੀ ਪੁੱਛਣਗੇ, ਭਾਈ ਦਇਆ ਸਿੰਘ ਜੀ ਕੀ ਟਾਈਮ ਹੋਇਆ? ਆਂਦੇ ਮਹਾਰਾਜ ਅੰਮ੍ਰਿਤ ਵੇਲਾ। ਮਹਾਰਾਜ ਦੇ ਦੀਵਾਨ ਸਜਾਈਏ।
ਭਾਈ ਦਇਆ ਸਿੰਘ ਆਂਦੇ, ਮਹਾਰਾਜ ਮਗਰ ਤੇ ਫੌਜ ਚੜ੍ਹ ਆਈ ਆ, ਜਿਹੜੇ ਵਾਅਦਾ ਕਰਦੇ ਹਨ ਤੇ ਤੁਹਾਨੂੰ ਕੁਝ ਨਹੀਂ ਕਹਾਂਗੇ, ਕਿਲ੍ਹਾ ਛੱਡ ਦਿਓ ਤੁਸੀਂ, ਤੁਸੀਂ ਜਾਓ ਜਾ ਕੇ ਸੁੱਖ ਲਓ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਉਹਦੇ ਸਾਰੇ ਫੌਜ ਚੜ੍ਹਾ ਕੇ ਮਗਰ ਆ ਗਏ ਆ ਤੇ ਉਹ ਤੇ ਆਪਣੇ ਮਗਰ ਲੱਗੇ ਹੋਏ ਆ ਤੇ ਗਾੜੀ ਸਰਸਾ ਨਦੀ ਠਾਠਾ ਮਾਰ ਰਹੀ ਆ ਤੇ ਕੋਈ ਆਪਣੇ ਕੋਲ ਸਮਾਨ ਨਹੀਂ, ਤੇ ਹੁਣ ਦੀਵਾਨ ਕਿਸ ਤਰ੍ਹਾਂ ਸਜਾਏ ਜਾਣ। ਮਹਾਰਾਜ ਦੇ ਜੋ ਮਰਜ਼ੀ ਹੋਵੇ, ਅੰਮ੍ਰਿਤ ਵੇਲਾ ਨਹੀਂ ਗਵਾਉਣਾ, ਅੰਮ੍ਰਿਤ ਵੇਲੇ ਦੀ ਸੰਭਾਲ ਜ਼ਰੂਰ ਕਰਨੀ ਆ। ਆਂਦੇ ਮਹਾਰਾਜ ਜਿਵੇਂ ਆਪ ਜੀ ਦਾ ਹੁਕਮ ਹੈ ਦੱਸੋ। ਮਹਾਰਾਜ ਦੇ ਕਿ ਭਾਈ ਬਾਬਾ ਅਜੀਤ ਸਿੰਘ ਨੂੰ, ਬਾਬਾ ਉਦੇ ਸਿੰਘ ਨੂੰ, ਇਹਨਾਂ ਚੋਣਵੇਂ ਸਿੱਖਾਂ ਨੂੰ ਮਗਰ ਭੇਜੋ, ਜਿਹੜੀ ਫੌਜ ਆ ਰਹੀ ਉਹਨਾਂ ਨੂੰ ਡੱਕੋ, ਉਹ ਜੰਗ ਕਰਨ, ਉਹਨਾਂ ਨੂੰ ਪਿੱਛੇ ਡੱਕਣ, ਬਾਕੀ ਸਿੰਘ ਤਿਆਰ ਹੋ, ਚੌਂਕੜੇ ਮਾਰੋ, ਆਪਾਂ gurbani ਦਾ ਨਿਤਨੇਮ ਜਾਪ ਕਰੀਏ। ਇਦੋਂ ਵੱਡਾ ਕਰੜਾ ਸਮਾਂ ਕਿਹੜਾ ਹੋ ਸਕਦਾ। ਸਿੱਖਿਆ ਆਪਾਂ ਨੂੰ ਦਿੱਤੀ ਆ, ਪੂਰਨੇ ਪਾ ਕੇ ਦਿੱਤੇ ਆ। sikh ਦੇ ਕਿੰਨਾ ਵੀ ਸਮਾਂ ਕਰੜਾ ਆ ਜੇ, sikh ਨੇ ਨਿਤਨੇਮ ਨਹੀਂ ਛੱਡਣਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ, ਅੰਮ੍ਰਿਤ ਵੇਲਾ ਨਹੀਂ ਗਵਾਉਣਾ। ਸਿੱਖਿਆ ਆਪਾਂ ਨੂੰ ਦਿੱਤੀ ਆ, ਪੂਰਨੇ ਪਾ ਕੇ ਦਿੱਤੇ, ਪ੍ਰੈਕਟੀਕਲ ਕਰਕੇ ਦਿਖਾਇਆ ਗੁਰੂ ਸਾਹਿਬ ਨੇ। ਮਹਾਰਾਜ ਦੇ ਆ ਤਗੜੇ ਹੋ ਕੇ ਤੇ ਆਓ ਨਿਤਨੇਮ ਕਰੀਏ। ਚੌਂਕੜੇ ਵੱਜ ਗਏ, ਗੁਰੂ ਸਾਹਿਬ ਦੀ ਗੋਦ ਵਿੱਚ ਸਾਰੇ ਘੇਰੇ ਘੇਰੇ ਬਹਿ ਗਏ। ਪੰਜਾਂ ਬਾਣੀਆਂ ਦਾ ਨਿਤਨੇਮ ਜਾਪ ਹੋਇਆ। ਫਿਰ ਇਤਿਹਾਸਕਾਰ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਦ ਆਸਾ ਦੀ ਵਾਰ ਦਾ ਆਪ ਨਿਤਨੇਮ ਕੀਤਾ, ਜਾਪ ਕੀਤਾ। ਫਿਰ ਭਾਈ ਦਇਆ ਸਿੰਘ ਨੇ ਅਰਦਾਸਾ ਸੋਧਿਆ। ਫਿਰ ਮਹਾਰਾਜ ਤੋਂ ਹੁਕਮ ਲਿਆ, ਮਹਾਰਾਜ ਜੀ ਕੀ ਹੁਕਮ, ਜਿਸ ਤਰ੍ਹਾਂ ਆਪਾਂ ਅੰਮ੍ਰਿਤ ਵੇਲੇ ਅਰਦਾਸ ਕਰਕੇ ਮਹਾਰਾਜ ਨੂੰ ਕਹਿੰਦੇ ਨਾ ਹੁਕਮਨਾਮੇ ਦੀ ਦਾਤ ਬਖਸ਼ੋ, ਇਸ ਤਰ੍ਹਾਂ ਭਾਈ ਦਇਆ ਸਿੰਘ ਨੇ ਵੀ ਬੇਨਤੀ ਕੀਤੀ, ਹੁਕਮਨਾਮਾ ਲਿਆ। ਮਹਾਰਾਜ ਜੀ ਕੀ ਹੁਕਮ ਆਪ ਜੀ ਦਾ? ਮਹਾਰਾਜ ਨੇ ਕਰੋ ਤਿਆਰੀ, ਚਲੋ ਸਰਸਾ ਨਦੀ ਪਾਰ ਕਰੋ। ਫਿਰ ਸਰਸਾ ਨਦੀ ਪਾਰ ਹੋਈ। ਸਿੱਖਿਆ ਸਾਨੂੰ ਦਿੱਤੀ ਆ, ਇਤਿਹਾਸ ਦੀ ਰਚਨਾ ਕੀਤੀ ਆ। ਸਿੱਖੋ ਕਿੰਨਾ ਵੀ ਸਮਾਂ ਕਰੜਾ ਹੋਵੇ, sikh ਨੇ ਨਿਤਨੇਮ ਨਹੀਂ ਛੱਡਣਾ, ਅੰਮ੍ਰਿਤ ਵੇਲਾ ਨਹੀਂ ਗਵਾਉਣਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰਾਇਆ ਕਰੋ। ਤੇ ਲਿਖ ਕੇ ਵੀ gurbani 'ਚ ਦਿੱਤਾ ਗੁਰੂ ਸਾਹਿਬ ਨੇ। ਚੌਥੇ ਪਾਤਸ਼ਾਹ ਜੀ ਦੇ ਬਚਨ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਉਦਮ ਕਰੇ ਭਲਕੇ ਬਰਬਾਤੀ ਇਸ਼ਨਾਨ ਕਰੇ ਉਪਦੇਸ ਗੁਰੂ ਹਰ ਹਰ ਜਪ ਜਾਪੇ ਸਭ ਕਿਲਵਿਖ ਪਾਪ ਦੋਖ ਲਹਿ ਚੜੇ ਦਿਵਸ gurbani ਗਾਵੈ ਬਹਿੰਦਿਆਂ ਉੱਠਦਿਆਂ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਜਿਸ ਨੂੰ ਦਿਆਲ ਹੋਏ ਮੇਰਾ ਸੁਆਮੀ ਤਿਸ ਗੁਰ ਸਿੱਖ ਕੋ ਗੁਰ ਉਪਦੇਸ ਜਨ ਨਾਨਕ ਦਾਸ ਧੂੜ ਮੰਗੇ ਤਿਸ ਗੁਰ ਸਿੱਖ ਕੀ ਜੋ ਆਪ ਜਪੈ।
ਨਾਮ ਧਿਆਵੈ। ਅੰਮ੍ਰਿਤ ਸਰ ਨਾਵੈ। ਜਾਵੈ। ਹਰ ਨਾਮ ਧਿਆਵੈ। ਮਨ ਭਾਵੈ। ਉਪਦੇਸ਼ ਸੁਣਾਵੈ। ਅਵਰਹਿ ਨਾਮ ਜਪਾਵੈ।
ਕਿੰਨੀਆਂ ਵੱਡੀਆਂ ਬਰਕਤਾਂ ਮਹਾਰਾਜ, ਮੈਂ ਉਹਨਾਂ ਗੁਰਸਿੱਖਾਂ ਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਉਣਾ ਜਿਹੜੇ ਆਪ ਜਪਦੇ ਤੇ ਦੂਜਿਆਂ ਨੂੰ ਜਪਾਉਂਦੇ ਆ। ਕਿੰਨੀ ਵੱਡੀ ਬਰਕਤ ਆ।
ਕਿੱਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਹੱਥ ਜੋੜ ਕੇ ਬੇਨਤੀ ਹੈ ਗੁਰਮੁਖੋ, ਅੰਮ੍ਰਿਤ ਵੇਲੇ ਦੀ ਸੰਭਾਲ ਜ਼ਰੂਰ ਕਰਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਨਿਤ ਨੇਮ ਕਰਿਆ ਕਰੋ। ਜਿਹੜਾ ਆਪਣੇ ਆਪ ਨੂੰ ਗੁਰੂ ਦਾ ਸਿੱਖ ਸਦਾਉਂਦਾ ਹੈ, ਗੁਰੂ ਸਾਹਿਬਾਂ ਦੇ ਉਹਦਾ ਪਹਿਲਾ ਕਰਮ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰਕੇ ਤੇ ਨਿਤਨੇਮ ਕਰੇ, ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰੇ। ਜਿਹੜਾ ਕਰਦਾ ਗੁਰੂ ਦਾ ਭਜਨ ਮੰਨਦਾ, ਉਹਦੀ ਜੈ ਜੈਕਾਰ ਹੁੰਦੀ ਆ। ਮੰਨੈ ਪਾਵੇ ਮੋਖ ਦਵਾਰ, ਮੰਨੈ ਪਰਵਾਰੇ ਸਾਧਾਰ, ਮੰਨੈ ਤਰੇ ਤਾਰੇ ਗੁਰ ਮੰਨੈ ਨਾਨਕ ਪਵੇ ਨਾ ਐਸਾ ਨਾਮ ਨਿਰੰਜਨ ਹੋਵੇ,
ਸਿੱਖ, ਭਿਖ। ਜੇ ਕੋ ਮਨ ਜਾਣੈ ਮਨ ਕੋਏ।
ਉਹ ਗੁਰੂ ਦੀ ਗੱਲ ਮੰਨ ਤੇ ਲਵੇ ਨਾ। ਮਹਾਰਾਜ ਨੇ ਲਿਖ ਕੇ ਦਿੱਤਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਦਾ ਧੰਨਵਾਦ। ਜਥੇਦਾਰ ਭਾਈ ਸੁਖਦੀਪ ਸਿੰਘ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਵੱਡਾ ਉਹਨਾਂ ਕਾਰਜ ਕੀਤਾ, ਸੋਹਣੇ ਸ਼ਸਤਰ ਸਾਡੇ। ਬੜਾ ਮਨ ਜੋ ਉਦਣ ਦੀ ਪਰੇਸ਼ਾਨੀ ਸੀ, ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹਨਾਂ ਤੋਂ ਸੇਵਾ ਲਈ ਆ। ਕਲਗੀਧਰ ਪਾਤਸ਼ਾਹੀ ਦੇ ਸ਼ਸਤਰ ਆ ਤੇ ਉਹ ਲੈ ਕੇ ਆਏ ਨੇ, ਬੜੀ ਮਿਹਨਤ ਕੀਤੀ ਇਹਨਾਂ ਉਦਣ ਦੀ। ਬਹੁਤ ਬਹੁਤ ਧੰਨਵਾਦ ਸਾਰੇ ਪਰਿਵਾਰ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੇ ਬੜਾ ਪਿਆਰ ਦਿੱਤਾ। ਸਤਿਗੁਰੂ ਕਿਰਪਾ ਕਰਨ, ਸਭ ਦਾ ਭਲਾ ਕਰਨ। ਆਓ ਹੁਣ ਛੇ ਪੌੜੀਆਂ ਆਨੰਦ ਸਾਹਿਬ ਗੁਰਬਾਣੀ ਪੜ੍ਹ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਪਰਿਵਾਰ ਦੇ।